ਅੱਜ ਜਥੇਦਾਰਾਂ ਦੇ ਵੀ ਹੁਣ ਸੱਪ ਦੇ ਮੂੰਹ 'ਚ ਕੋਹੜ ਕਿੱਲੇ ਵਾਲੀ ਗੱਲ ਹੋਈ ਪਈ। ਇਹ ਕਹਾਵਤ ਕਹਿਣੀ ਤੇ ਨਹੀਂ ਚਾਹੀਦੀ, jathedar ਸਾਡੇ ਬੜੇ ਸਨਮਾਨਯੋਗ ਨੇ। ਜੇ ਉਹ ਛੱਡਦੇ ਆ ਇਹਨਾਂ ਨੂੰ ਤੇ ਕੌਮ ਨਹੀਂ ਬਖਸ਼ਦੀ, ਤੇ ਜੇ ਇਹਨਾਂ ਨੂੰ ਰਗੜ ਦਿੰਦੇ ਆ ਤੇ ਫਿਰ ਉਹ ਆਪ ਨਹੀਂ ਰਹਿੰਦੇ। ਸੋ ਜਿਹੜੇ ਜਥੇਦਾਰਾਂ ਨੂੰ ਦੇਖ ਕੇ ਕੌਮ ਇਹ ਹੱਥ ਜੋੜ ਕੇ ਨਮਸਕਾਰ ਕਰਦੀ ਹੈ ਨਾ, ਉਹਨਾਂ ਮਗਰ ਵੱਟੇ ਲੈ ਕੇ ਭੱਜਦੀ ਦੇਖੀ ਕੌਮ। ਆਸ ਆ ਕਿ ਛੇਤੀ ਗੁਰੂ ਕਿਰਪਾ ਕਰੂਗਾ ਕਿ Akali Dal ਜਿਹੜਾ ਫਿਰ ਉਸ ਸੁਰਜੀਤੀ ਦੇ ਵਿੱਚ, ਚਾਹੇ ਉਸ ਰੂਪ ਚ ਆਏ ਜਾਂ ਕਿਸੇ ਹੋਰ ਰੂਪ ਦੇ ਵਿੱਚ ਆਏ, ਆਊਗਾ ਜ਼ਰੂਰ। ਪਰ ਬਾਦਲ ਤੇ ਬਾਦਲਾਂ ਦੇ ਜਿਹੜੇ ਸਾਥੀ ਹੈ, ਇਹਨਾਂ ਨੂੰ ਗੁਰੂ ਸਾਹਿਬ ਨੇ ਹੁਣ ਬਖਸ਼ਣਾ ਨਹੀਂ। ਪੰਥ ਦੇ ਹੱਕ 'ਚ ਖੜਨ ਵਾਲਿਆਂ ਨੂੰ ਹੋ ਸਕਦਾ ਕਿ jathedar ਸਖਤ ਫੈਸਲਾ ਲੈ ਲੈਣ ਤੇ ਪੰਥ ਕਬਰ 'ਚ ਪਏ ਨੂੰ ਵੀ ਫੜ ਕੇ ਜਿਉਂਦਾ ਕਰ ਦਿੰਦਾ। ਇਹ ਨਹੀਂ ਅਸੀਂ ਕਹਿ ਸਕਦੇ ਕਿ jathedar ਬਣੇ ਰਹਿਣਗੇ, ਪਰ ਉਹ ਪੰਥ ਦੇ ਵਿੱਚ ਵਿਚਰਨ ਜੋਗੇ ਤਾਂ ਜ਼ਰੂਰ ਹੋ ਜਾਣਗੇ। ਮੈਂ ਲੰਘਦਿਆਂ ਵੇਖਿਆ Akali Dal ਦੀ ਰੈਲੀ ਵੇਖ ਕੇ ਜਾਂਦੇ ਆ, ਕੰਧਾਂ ਤੇ ਭਈਏ ਬੈਠੇ ਆ ਝੰਡੇ ਫੜ ਕੇ ਕੇਸਰੀ, ਲਾਭ ਹੀਰਾ ਗਾਣਾ ਗਾ ਰਿਹਾ, ਸਾਡੇ ਹੁੰਦੇ ਹੱਕ ਹੈ ਨਹੀਂ ਕਿਸੇ ਹੋਰ ਨੂੰ ਵੈਲੀ ਅਖਵਾਉਣ ਦਾ। ਤੇ ਰੈਲੀ ਕਿਹਨਾਂ ਦੀ ਹੈ? ਸ਼੍ਰੋਮਣੀ Akali Dal ਦੀ। ਉੱਤੇ jathedar ਬੈਠੇ ਆ ਨੀਲੀਆਂ ਪੱਗਾਂ ਬੰਨ੍ਹ ਕੇ। ਅਨਿਲ ਜੋਸ਼ੀ ਕਹਿੰਦਾ ਜੀ Akali Dal ਤਾਂ ਜੀ ਪੰਥਕ ਮਸਲਿਆਂ ਤੇ ਸਿਆਸਤ ਕਰ ਰਿਹਾ ਹੁਣ। ਉਹ ਯਾਰ ਪੰਥਕ ਪਾਰਟੀ ਹੈ ਸ਼੍ਰੋਮਣੀ Akali Dal, ਕਾਹਦੇ ਤੇ ਸਿਆਸਤ ਕਰੇ? ਕਹਿੰਦਾ ਜੀ ਹੋਰ ਮਸਲਿਆਂ ਤੇ ਗੱਲ ਨਹੀਂ ਕਰਦਾ। ਵੀ ਅੱਜ ਬਾਦਲਾਂ ਤੇ ਮਾੜਾ ਸਮਾਂ ਆ ਗਿਆ ਤੇ ਅੱਜ ਉਹਦਾ ਸਾਥ ਛੱਡ ਕੇ ਭੱਜ ਰਹੇ ਹੋ, ਇਹ ਤਾਂ ਇੱਕ ਸਮਾਜਿਕ ਤੌਰ ਤੇ ਵੀ ਬੜੀ ਮਾੜੀ ਗੱਲ ਹੈ। ਤੇ ਜੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਬਾਗੀ ਹਾਂ, ਕਿਹਦੇ ਤੋਂ ਬਾਗੀ ਹੋ? Akali Dal ਤੋਂ ਬਾਗੀ ਹੋ? ਸਪਸ਼ਟ ਕਰੋ ਲੋਕਾਂ ਨੂੰ। ਜੇ ਬਾਦਲਾਂ ਤੋਂ ਬਾਗੀ ਜੇ ਤੇ ਦੋ ਹਜ਼ਾਰ ਪੰਦਰਾਂ 'ਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਦੋਂ ਬਾਗੀ ਕਿਉਂ ਨਹੀਂ ਹੋਏ? ਜਦੋਂ ਹਜ਼ਾਰ ਆਲਮ ਵਰਗੇ, ਦਰਬਾਰੇ ਗੁਰੂ ਵਰਗੇ, ਜਦੋਂ ਸੁਮੇਧ ਸੈਣੀ ਵਰਗੇ ਪੰਥ ਦੋਖੀ ਨੇ ਜਿਹੜੇ, ਜਿਨ੍ਹਾਂ ਨੇ ਸਿੱਖ ਨੌਜਵਾਨਾਂ ਦਾ ਕਤਲ ਕੀਤਾ, ਉਹਨਾਂ ਨੂੰ ਵੱਡੇ ਅਹੁਦੇ ਦਿੱਤੇ, ਉਸ ਸਮੇਂ ਤੁਸੀਂ ਕਿਉਂ ਨਹੀਂ ਕੁਝ ਕੀਤਾ? ਉਸ ਸਮੇਂ ਕਿਉਂ ਨਹੀਂ ਬੋਲੇ? ਉਸ ਸਮੇਂ ਬਾਗੀ ਕਿਉਂ ਨਹੀਂ ਹੋਏ ਤੁਸੀਂ? ਜਦੋਂ ਬਹਿਬਲ ਕਲਾਂ ਦੇ ਵਿੱਚ ਗੁਰਬਾਣੀ ਦਾ ਜਾਪ ਕਰਦੇ ਹੋਏ ਸਿੱਖਾਂ ਦੇ ਉੱਤੇ ਗੋਲੀ ਚਲਾ ਕੇ ਕ੍ਰਿਸ਼ਨ ਭਗਵਾਨ ਸਿੰਘ ਨੂੰ ਸ਼ਹੀਦ ਕਰ ਦਿੱਤਾ, ਸਿੰਘ ਸ਼ਹੀਦ ਕਰ ਦਿੱਤੇ ਗੋਲੀਆਂ ਚਲਾ ਕੇ, ਉਸ ਦਿਨ ਤੁਸੀਂ ਬਾਗੀਪੁਣਾ ਕਿਉਂ ਨਹੀਂ ਦਿਖਾਇਆ? ਵੀ ਜਿਸ ਦਿਨ akal takhat ਸਾਹਿਬ ਦੀ ਮਾਨ ਮਰਿਆਦਾ ਨੂੰ ਢਾਹ ਲਾ ਕੇ ਸਰਸੇ ਵਾਲੇ ਪਖੰਡੀ ਨੂੰ ਮੁਆਫੀ ਦਵਾ ਦਿੱਤੀ, ਉਸ ਦਿਨ ਤੁਸੀਂ ਕਿਉਂ ਨਹੀਂ ਬੋਲੇ? ਉਸ ਦਿਨ ਤੁਹਾਡਾ ਬਾਗੀਪੁਣਾ ਕਿੱਥੇ ਸੀ? ਤੁਸੀਂ ਹਾਲਾਤਾਂ ਤੋਂ ਬਾਗੀ ਹੋ। ਕੱਲ੍ਹ ਨੂੰ ਬਾਦਲਾਂ ਦੀ ਫੇਰ ਚੜ੍ਹਦੀ ਕਲਾ ਹੋ ਗਈ ਤੇ ਤੁਸੀਂ ਸਾਰਿਆਂ ਨੇ ਉਹਨਾਂ ਦੇ ਨਾਲ ਚਲੇ ਜਾਣਾ। ਇਹ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਇਹਨਾਂ ਦੇ ਕਿਰਦਾਰ ਲੋਕਾਂ ਨੂੰ ਪਤਾ ਨੇ ਕੀ ਨੇ ਇਹਨਾਂ ਦੇ ਕਿਰਦਾਰ। ਚੰਦੂ ਮਾਜਰਾ ਟੀਵੀ ਤੇ ਬਹਿ ਕੇ ਬਾਦਲਾਂ ਵੱਲੋਂ ਡਿਬੇਟ ਕਰਦਾ ਹੁੰਦਾ ਸੀ ਨਾ, ਤੇ ਜਗੀਰ ਕੌਰ ਹੀ ਉਦੋਂ ਬਿਆਨ ਦਿੰਦੀ ਸੀ ਵੱਡੇ ਵੱਡੇ ਲੱਛੇਦਾਰ। ਇਹ ਇਹਨਾਂ ਇਹਨਾਂ ਲੋਕਾਂ ਨੂੰ ਇਹ ਬਾਗੀਪੁਣਾ ਛੱਡ ਦੇਣਾ ਚਾਹੀਦਾ, ਹੁਣ ਘਰੇ ਬਹਿ ਕੇ ਆਰਾਮ ਕਰਨਾ ਚਾਹੀਦਾ। ਦੇਗ ਤੇ ਕੜਛਾ ਅਸੀਂ ਇਕੱਠਾ ਹੀ ਬਦਲਿਆ ਜਦੋਂ ਬਦਲਿਆ। ਇਹ ਨਹੀਂ ਵੀ ਦੇਗ ਰੱਖ ਲਈ ਤੇ ਕੜਛਾ ਪੁਰਾਣਾ ਹੀ, ਕੜਛਾ ਵੀ ਨਾਲ ਹੀ ਬਦਲਿਆ ਜਾਊਗਾ। ਜੇ ਦੇਗ ਬਦਲਾਂਗੇ ਨਾ ਤੇ ਕੜਛਾ ਵੀ ਨਾਲ ਹੀ ਬਦਲਿਆ ਜਾਊਗਾ, ਇਹ ਕੜਛੇ ਰਹਿਣੇ ਨਹੀਂ।
ਕੁਛ ਮੌਜੂਦਾ ਹਾਲਾਤਾਂ ਤੇ ਮੌਜੂਦਾ ਸਥਿਤੀਆਂ ਤੇ ਗੱਲ ਕਰਾਂਗੇ। ਇਸ ਵੇਲੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਤੇ ਉਹਨਾਂ ਦੀ ਲੀਡਰਸ਼ਿਪ ਹੌਲੀ-ਹੌਲੀ ਅਸਤੀਫੇ ਦਿੰਦੇ ਹੋਈ ਦਿਖ ਰਹੀ ਹੈ, ਉਹ ਕਾਫੀ ਚਰਚਾ ਦੇ ਵਿੱਚ ਬਣੀ ਹੋਈ ਹੈ।
ਇਸ ਵੇਲੇ ਸਾਡੇ ਨਾਲ ਯੂਐਸਐਸਐਫ ਦੇ ਪ੍ਰਧਾਨ ਜੁਗਰਾਜ ਸਿੰਘ ਮਝੈਲ ਮੌਜੂਦ ਨੇ। ਜੁਗਰਾਜ ਜੀ, ਪਹਿਲਾਂ ਤਾਂ ਅਕਾਲੀ ਦਲ ਦੀ ਸਥਿਤੀ ਕੀ ਦੇਖਦੇ ਹੋ, ਜੋ ਹਾਲਾਤ ਬਣੇ ਹੋਏ ਆ ਇਸ ਵੇਲੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਹੈ, ਸ਼ਹੀਦਾਂ ਦੇ ਖੂਨ ਦੇ ਨਾਲ ਇਹ ਜਥੇਬੰਦੀ ਬਣੀ ਹੈ, ਇਹ ਖਾਲਸੇ ਪੰਥ ਦੀ ਜਥੇਬੰਦੀ ਹੈ। ਅੱਜ ਜਿਹੜੀ ਸਥਿਤੀ ਬਾਦਲ ਦਲ ਦੀ ਬਣੀ ਹੈ, ਅਸੀਂ ਉਹਨੂੰ ਅਕਾਲੀ ਦਲ ਦੇ ਨਾਲ ਨਾ ਜੋੜ ਕੇ ਦੇਖੀਏ। ਇਹਨਾਂ ਨੇ ਅਕਾਲੀ ਦਲ ਖਤਮ ਕਰਨ ਵਾਸਤੇ ਇਹੋ ਇਹੋ ਜਿਹੇ ਯਤਨ ਕੀਤੇ ਆ ਕਿ ਜਿਹੜੇ ਜੱਗ ਜ਼ਾਹਰ ਨੇ। ਇਹਨਾਂ ਨੇ ਅਕਾਲੀ ਦਲ ਨੂੰ ਖੋਰਾ ਲਾਉਣ ਦੀ ਕੋਈ ਵੀ ਕਸਰ ਨਹੀਂ ਛੱਡੀ, ਸਿੱਖ ਸਟੂਡੈਂਟ ਫੈਡਰੇਸ਼ਨ ਨੂੰ ਖਤਮ ਕਰਨ ਦੀ ਕੋਈ ਕਸਰ ਨਹੀਂ ਛੱਡੀ। ਅੱਜ ਗੁਰੂ ਦੀ ਕਿਰਪਾ ਹੋਈ ਹੈ ਕਿ ਆਪ ਖਤਮ ਹੋ ਗਏ, ਇਹਨਾਂ ਦਾ ਚਿਹਰਾ ਜੱਗ ਜ਼ਾਹਰ ਹੋ ਗਿਆ। ਜਿਹੜੀਆਂ ਕਰਤੂਤਾਂ ਕਰਕੇ ਇਹ ਦੂਜਿਆਂ ਨੂੰ ਡਰਾਉਂਦੇ ਸੀ, ਧਮਕਾਉਂਦੇ ਸੀ, ਅੱਜ ਉਸ ਘੇਰੇ 'ਚ ਆਪ ਫਸੇ ਹੋਏ ਆ। ਅੱਜ ਜਥੇਦਾਰਾਂ ਦੇ ਵੀ ਹੁਣ ਸੱਪ ਦੇ ਮੂੰਹ 'ਚ ਕੋਹੜ ਕਿੱਲੇ ਵਾਲੀ ਗੱਲ ਹੋਈ ਪਈ। ਇਹ ਕਹਾਵਤ ਕਹਿਣੀ ਤੇ ਨਹੀਂ ਚਾਹੀਦੀ, jathedar ਸਾਡੇ ਬੜੇ ਸਨਮਾਨਯੋਗ ਨੇ। ਜੇ ਉਹ ਛੱਡਦੇ ਆ ਇਹਨਾਂ ਨੂੰ ਤੇ ਕੌਮ ਨਹੀਂ ਬਖਸ਼ਦੀ, ਤੇ ਜੇ ਇਹਨਾਂ ਨੂੰ ਰਗੜ ਦਿੰਦੇ ਆ ਤੇ ਫਿਰ ਉਹ ਆਪ ਨਹੀਂ ਰਹਿੰਦੇ। jathedar ਮੈਨੂੰ ਲੱਗਦਾ ਕਿ ਇਸ ਵਾਰ ਗਲਤੀ ਨਹੀਂ ਕਰਨਗੇ। ਜੋ ਖਾਲਸਾ ਪੰਥ ਚਾਹੁੰਦਾ ਉਹਦੇ ਮੁਤਾਬਕ ਹੀ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣਗੀਆਂ। ਹੁਣ Sukhbir Badal ਨੇ ਅਸਤੀਫਾ ਦੇ ਦਿੱਤਾ ਅਕਾਲੀ ਦਲ ਤੋਂ, ਤੇ ਉਹਦੇ ਮਗਰ ਸਾਰੇ ਭੱਜ ਭੱਜ ਕੇ ਅਸਤੀਫੇ ਦੇਈ ਜਾ ਰਹੇ। ਤੇ ਜੇ ਕੱਲ੍ਹ ਨੂੰ jathedar ਨੇ ਪੰਥ ਚੋਂ ਛੇਕਤਾ ਸੁਖਬੀਰ ਸਿੰਘ ਬਾਦਲ ਨੂੰ, ਕੀ ਜਿਹੜੇ ਅੱਜ ਛਾਲਾਂ ਮਾਰ ਮਾਰ ਕੇ ਬਾਹਰ ਡੁੱਬਦੀ ਬੇੜੀ ਚੋਂ ਨਿਕਲ ਰਹੇ ਆ, ਇਹ ਕਿੱਥੇ ਜਾਣਗੇ? ਇਹ ਪੰਥ ਨੂੰ ਬਦਾਵਾ ਦੇਣਗੇ ਵੀ ਯਾਰ ਅਕਾਲੀ ਦਲ ਕੋਈ ਪਾਰਟੀ ਨਹੀਂ ਹੈ। ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਇੱਕ ਸ਼ਹੀਦਾਂ ਦੀ ਸੰਸਥਾ ਜਿਹੜੀ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਚੋਂ ਨਿਕਲੀ ਹੈ, ਜਿਨ੍ਹਾਂ ਨੇ ਮੋਰਚੇ ਲੜੇ ਆ, ਡਾਂਗਾਂ ਖਾਧੀਆਂ, ਨੁਮਾਇੰਦਗੀ ਕੀਤੀ ਹੈ ਪੰਥ ਦੀ। ਪਰ ਇਹਨਾਂ ਬੰਦਿਆਂ ਨੇ ਆ ਕੇ ਜੋ ਘਾਣ ਇਸ ਸੰਸਥਾ ਦਾ ਕੀਤਾ, ਗੁਰਦੁਆਰਾ ਪ੍ਰਬੰਧ ਦਾ ਕੀਤਾ, ਸਿੱਖ ਸੰਗਤਾਂ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਰੋਸ ਲਿਆ ਦਿੱਤਾ ਤੇ ਇੰਨੀ ਕੁ ਨਫ਼ਰਤ ਸ਼੍ਰੋਮਣੀ ਅਕਾਲੀ ਦਲ ਲਈ ਪੈਦਾ ਕਰ ਦਿੱਤੀ ਲੋਕਾਂ ਦੇ ਮਨ ਦੇ ਵਿੱਚ ਕਿ ਲੋਕੀ ਅੱਜ ਟੋਪੀਆਂ ਵਾਲਿਆਂ ਨੂੰ ਚੁਣਨਾ ਪਸੰਦ ਕਰ ਰਹੇ ਆ। ਅੱਜ ਪੰਜਾਬ 'ਚ ਟੋਪੀਆਂ ਵਾਲਿਆਂ ਦੀ ਸਰਕਾਰ ਆ, ਜਿਹੜੇ ਚੁਟਕਲੇ ਸੁਣਾਉਣ ਵਾਲਿਆਂ ਦੀ ਸਰਕਾਰ ਆ, ਸਿੱਧਾ ਕਹਿ ਦਈਏ ਭੰਡਾਂ ਦੀ ਸਰਕਾਰ ਆ ਅੱਜ, ਜਿਨ੍ਹਾਂ ਨੂੰ ਕੋਈ ਕੰਮ ਕਰਨਾ ਨਹੀਂ ਆਉਂਦਾ, ਹਾ ਹਾ ਹੀ ਹੀ ਕਰਕੇ ਜਿਨ੍ਹਾਂ ਦਾ ਰੋਟੀ ਪਾਣੀ ਚੱਲਦਾ ਸੀ, ਅੱਜ ਉਹਨਾਂ ਦੀ ਲੋਕਾਂ ਨੇ ਸਰਕਾਰ ਬਣਾਤੀ ਇਹਨਾਂ ਦੀਆਂ ਕਰਤੂਤਾਂ ਕਰਕੇ। ਨਹੀਂ ਤੇ ਕੋਈ ਸਮਾਂ ਸੀ ਲੋਕ ਨੀਲੀ ਪੱਗ ਫਖਰ ਨਾਲ ਬੰਨ੍ਹਦੇ ਸੀ, ਇਹਨਾਂ ਦੀਆਂ ਕਰਤੂਤਾਂ ਨੇ ਉਹ ਪੱਗ ਤੇ ਵੀ ਸਵਾਲ ਖੜੇ ਕਰ ਦਿੱਤੇ। ਇਹਨਾਂ ਚੋਂ ਕੋਈ ਵੀ ਅਕਾਲੀ ਨਹੀਂ ਹੈ, ਸਾਰੇ ਜਾਲੀ ਨੇ। ਤੇ ਇਹ ਜਾਲੀ ਅੱਜ ਪੰਥ ਦੀ ਕਚਹਿਰੀ 'ਚ ਨੇ, ਗੁਰੂ ਹਰਗੋਬਿੰਦ ਪਾਤਸ਼ਾਹ ਦਾ ਸੱਚਾ ਤਖਤ ਆ ਉਹਦੀ ਕਚਹਿਰੀ 'ਚ ਨੇ। ਹੁਣ ਉੱਥੋਂ ਬਚਣ ਵਾਸਤੇ ਹਰੇਕ ਹੱਥਕੰਡੇ ਅਪਣਾਏ ਜਾ ਰਹੇ। ਪਿਛਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਲੀਡਰਾਂ ਨੇ ਜਥੇਦਾਰਾਂ ਤੇ ਪ੍ਰਭਾਵ ਵੀ ਪਾਇਆ, ਹੁਣ ਵੀ ਪਾ ਰਹੇ ਹੋਣਗੇ, ਕਿਉਂਕਿ ਆਪਣੀਆਂ ਆਦਤਾਂ ਤੋਂ ਟਲਦੇ ਨਹੀਂ। ਇਹਨਾਂ ਨੂੰ ਲੱਗਦਾ ਕਿ ਤਖਤ ਵੀ ਸਾਡੇ ਕੰਟਰੋਲ 'ਚ ਹੈ, ਸ਼੍ਰੋਮਣੀ ਕਮੇਟੀ ਵੀ ਸਾਡੇ ਕੰਟਰੋਲ 'ਚ ਹੈ, ਗੁਰੂ ਕੀ ਗੋਲਕ ਵੀ ਸਾਡੇ ਕੰਟਰੋਲ 'ਚ ਹੈ, ਪਰ ਸੱਚ ਕੰਟਰੋਲ 'ਚ ਨਹੀਂ ਹੁੰਦਾ ਕਿਸੇ ਦੇ ਵੀ, ਸੱਚ ਪ੍ਰਗਟ ਹੋ ਜਾਂਦਾ ਤੇ ਹੋ ਰਿਹਾ।
ਤੁਸੀਂ ਕੀ ਸਮਝਦੇ ਹੋ, ਜਥੇਦਾਰਾਂ ਦੇ ਉੱਤੇ ਕੋਈ ਦਬਾਅ ਹੈ? ਕਿਉਂਕਿ ਇਸ ਵੇਲੇ ਗੱਲ ਕਰੀ ਤਾਂ ਸੰਗਤ ਇਹ ਸਵਾਲ ਕਰ ਰਹੀ ਹੈ, ਸਾਰੀ ਜੌਬ ਜਥੇਦਾਰਾਂ ਨੇ ਅਕਾਲੀਆਂ ਦੇ ਬਾਦਲ ਦੇ ਕਹਿਣ ਤੇ ਕੀਤੀ, ਉਹਨਾਂ ਦੇ ਅਨੁਸਾਰ ਕੀਤੀ, ਅੱਜ ਬਾਦਲਾਂ ਨੂੰ ਘੇਰ ਲਿਆ ਉਹਨਾਂ ਨੇ।
ਤੁਸੀਂ ਦੇਖੋ ਜੀ, ਹੁਣ ਜਿਸ ਤਖਤ ਦੇ ਉੱਤੇ jathedar ਬੈਠੇ ਆ, ਜੇ ਉਸ ਪਦਵੀ ਦੇ ਨਾਲ ਇਨਸਾਫ ਨਾ ਕਰਨ ਤੇ ਉਹ ਪਦਵੀ ਸ਼ੱਕੀ ਹੋ ਜਾਂਦੀ, ਜਿਹੋ ਜਿਹੀ ਭੂਮਿਕਾ ਗੁਰਬਚਨ ਸਿੰਘ ਵਰਗਿਆਂ ਨੇ ਨਿਭਾਈ ਸੀ। ਤੇ ਕੌਮ ਦਾ ਵਿਸ਼ਵਾਸ, ਜਿਹੜੇ ਜਥੇਦਾਰਾਂ ਨੂੰ ਦੇਖ ਕੇ ਕੌਮ ਇਹ ਹੱਥ ਜੋੜ ਕੇ ਨਮਸਕਾਰ ਕਰਦੀ ਹੈ ਨਾ, ਉਹਨਾਂ ਮਗਰ ਵੱਟੇ ਲੈ ਕੇ ਭੱਜਦੀ ਦੇਖੀ ਕੌਮ। ਤੇ ਮੈਨੂੰ ਲੱਗਦਾ ਨਹੀਂ ਕਿ ਰਘਬੀਰ ਸਿੰਘ ਜੀ ਜਾਂ ਹਰਪ੍ਰੀਤ ਸਿੰਘ ਜੀ ਇਹ ਚੀਜ਼ ਫੇਸ ਕਰਨਾ ਚਾਹੁੰਦੇ ਹੋਣ ਕਿ ਕੌਮ ਉਹਨਾਂ ਮਗਰ ਵੱਟੇ ਲੈ ਕੇ ਭੱਜੇ, ਉਹਨਾਂ ਨੂੰ ਕਿਤੇ ਬਹਿਣ ਨਾ ਦੇ। ਦਬਾਅ ਤਾਂ ਹੈ ਉਹਨਾਂ ਦੇ ਉੱਤੇ, ਪਰ ਪੰਥ ਦਾ ਵੀ ਦਬਾਅ ਵੱਡਾ। ਜੇ ਉਸ ਪਾਸੇ ਜਾਣਗੇ ਤੇ ਇੱਧਰੋਂ ਫਿਰ ਪੰਥ ਕੀ ਫੈਸਲਾ ਕਰੂਗਾ, ਉਹ ਉਹ ਵੱਖਰਾ ਹੀ ਅਨੋਖਾ ਹੀ ਹੁੰਦਾ। ਪੰਥ ਪੰਥ ਦੇ ਹੱਕ 'ਚ ਖੜਨ ਵਾਲਿਆਂ ਨੂੰ ਹੋ ਸਕਦਾ ਕਿ jathedar ਸਖਤ ਫੈਸਲਾ ਲੈ ਲੈਣ ਤੇ ਪੰਥ ਕਬਰ 'ਚ ਪਏ ਨੂੰ ਵੀ ਫੜ ਕੇ ਜਿਉਂਦਾ ਕਰ ਦਿੰਦਾ। ਇਹ ਨਹੀਂ ਅਸੀਂ ਕਹਿ ਸਕਦੇ ਕਿ jathedar ਬਣੇ ਰਹਿਣਗੇ, ਪਰ ਉਹ ਪੰਥ ਦੇ ਵਿੱਚ ਵਿਚਰਨ ਜੋਗੇ ਤਾਂ ਜ਼ਰੂਰ ਹੋ ਜਾਣਗੇ। ਜੇ ਉਸ ਪਾਸੇ ਫੈਸਲਾ ਲੈਂਦੇ ਆ ਫਿਰ ਉਹ ਪਦਵੀ ਤੇ ਹੋ ਸਕਦਾ ਬਣੇ ਰਹਿਣ, ਪਰ ਪੰਥ ਦੇ ਵਿੱਚ, ਸੰਗਤ ਦੇ ਵਿੱਚ ਵਿਚਰਨ ਜੋਗੇ ਨਹੀਂ ਰਹਿਣਗੇ।
ਤੁਸੀਂ ਅਕਾਲੀ ਸ਼ਬਦ ਨੂੰ ਸਮਝਦੇ ਕੀ ਹੋ, ਕਿਸ ਤਰੀਕੇ ਉਸ ਨੂੰ ਬਿਆਨ ਕਰਦੇ? ਕਿਉਂਕਿ ਇੱਕ ਇਕਲੌਤੀ ਪਾਰਟੀ ਹੈ ਜੋ ਪੰਜਾਬ ਦੇ ਹੱਕ ਦੇ ਵਿੱਚ ਸੀਗੀ ਜਾਂ ਸਾਡੇ ਖੂਨ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ। ਸੋ ਅਕਾਲੀ ਸ਼ਬਦ ਤੋਂ ਕੀ ਭਾਵ ਹੈ ਤੁਹਾਡਾ?
ਅਕਾਲੀ ਉਸ ਰੂਹ ਨੂੰ ਕਹਿੰਦੇ ਆ ਜਿਹੜੀ ਨਾਮ ਦੇ ਵਿੱਚ ਰਸੀ ਹੋਵੇ, ਜਿਹੜੀ ਖੁਦ ਅਕਾਲ ਪੁਰਖ ਦੀ ਹੋਵੇ, ਜਿਹੜੀ ਕਾਲ ਤੋਂ ਪਰੇ ਹੋ ਜੇ, ਜਿਹਨੂੰ ਕੋਈ ਸਵਾਰਥ ਨਾ ਹੋ ਜੇ, ਜਿਹਨੂੰ ਕੋਈ ਪਰਿਵਾਰ ਦਾ ਮੋਹ ਨਾ ਹੋਵੇ, ਸਿਰਫ ਪੰਥ ਦੀ ਸੇਵਾ ਦਾ ਚਾਅ ਤੇ ਉਮਾਹ ਹੋਵੇ, ਜਿਹੜਾ ਘੋੜਿਆਂ ਦੀ ਲਿੱਦ ਸੁੱਟਣ ਦੇ ਵਿੱਚ ਮਾਣ ਮਹਿਸੂਸ ਕਰਦਾ ਹੋਵੇ, ਜਿਹੜਾ ਝਾੜੂ ਫੜ ਕੇ ਸੇਵਾਦਾਰੀ ਕਰਨ ਦੇ ਵਿੱਚ ਮਾਣ ਮਹਿਸੂਸ ਕਰਦਾ ਹੋਵੇ ਤੇ ਸਿਮਰਨ ਨਾਮ ਦਾ ਅਭਿਆਸੀ ਹੋਵੇ, ਉਹ ਅਸਲ ਦੇ ਵਿੱਚ ਅਕਾਲੀ ਹੈ। ਤੇ ਉਹਨਾਂ ਅਕਾਲੀਆਂ ਦਾ ਜਥਾ ਜਿਨ੍ਹਾਂ ਨੇ ਗੁਰੂ ਕੇ ਬਾਗ ਦੇ ਮੋਰਚੇ ਦਾ ਇਤਿਹਾਸ ਪੜ੍ਹੋ, ਪੰਜ ਪੰਜ ਸੌ ਡਾਂਗ ਆਪਣੇ ਪਿੰਡੇ ਤੇ ਖਾਧੀ ਹੈ, ਸੀ ਨਹੀਂ ਕੀਤੀ ਤੇ ਉਹ ਕਿਤੇ ਵੀਡੀਓ ਮਿਲ ਜਾਂਦੀ ਹੈ YouTube ਦੇ ਉੱਤੇ ਗੁਰੂ ਕੇ ਬਾਗ ਦੇ ਮੋਰਚੇ ਦੀ, ਤੇ ਛਾਲਾਂ ਮਾਰ ਮਾਰ ਕੇ ਅੱਗੇ ਹੁੰਦੇ।
ਜੀ, ਤਾਂ ਵੀ ਅੱਗੇ ਚੜ੍ਹ ਚੜ੍ਹ ਕੇ ਜਾਂਦੇ
ਤੇ ਅੱਜ ਹਾਲਤ ਕੀ ਹੈ? ਪਿੱਛੇ ਜੇ ਦੇਖਿਆ ਨਹੀਂ ਸੀ ਵੀ ਯੂਥ ਅਕਾਲੀ ਦਲ ਨੇ ਧਰਨਾ ਲਾਇਆ ਚੰਡੀਗੜ੍ਹ ਤੇ ਉਹ ਪੁਲਿਸ ਵਾਲਾ ਡਾਂਗ ਮਾਰ ਰਿਹਾ ਇੱਕ ਅਕਾਲੀ ਲੀਡਰ ਦੇ ਮੁੰਡੇ ਦੇ, ਤੇ ਉਹਦੀ ਕਿਹੋ ਜਿਹੀ ਚੀਕ ਦੀ ਆਵਾਜ਼ ਆਉਂਦੀ ਹੈ, ਬੜੀ ਸ਼ਰਮਨਾਕ। ਇੱਕ ਵੀਡੀਓ ਉਹ ਹੈ ਜਿੱਥੇ ਅਕਾਲੀ ਛਾਲਾਂ ਮਾਰ ਮਾਰ ਕੇ ਡਾਂਗਾਂ ਦੇ ਅਗਾੜੀ ਹੋ ਰਹੇ ਆ, ਤੇ ਇੱਕ ਇਹ ਹੈ ਕਿ ਪਾਣੀ ਦਾ ਪ੍ਰੈਸ਼ਰ ਵੱਜਦਾ, ਥੱਲਿਓਂ ਬੋਦੇ ਨਿਕਲਦੇ ਆ, ਪੱਗ ਸਿਰ ਤੋਂ ਲੱਥ ਜਾਂਦੀ ਹੈ। ਇਹ ਅਕਾਲੀ ਦਲ ਯਾਰ, ਅਕਾਲੀ ਦਲ ਕਾਹਦਾ ਜਿਨ੍ਹਾਂ ਦੇ ਦਾੜੇ ਗਾਇਬ ਹੋ ਗਏ ਵੀ, ਗਾਤਰੇ ਗਾਇਬ ਹੋ ਗਏ, ਸ਼ਰਾਬਾਂ ਤੁਸੀਂ ਪਿੰਡਾਂ 'ਚ ਵੰਡਦੇ ਹੋ, ਅਫੀਮਾਂ ਤੁਸੀਂ ਵੰਡਦੇ ਹੋ, ਪੈਸਾ ਤੁਸੀਂ ਵੰਡਦੇ ਹੋ, ਨਸ਼ਾ ਤੁਸੀਂ ਵੰਡਦੇ ਹੋ, ਕਾਹਦੇ ਅਕਾਲੀ ਰਹਿ ਗਏ ਵੀ ਤੁਸੀਂ? ਮੈਂ ਤੁਹਾਨੂੰ ਦੱਸਦਾ ਕਿ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਵਿੱਚ ਫਰੀਦਕੋਟ ਇਲੈਕਸ਼ਨ ਚੱਲ ਰਹੀ ਸੀ ਤੇ ਬੰਟੀ ਰੁਪਾਣੇ ਦੀ ਰੈਲੀ ਸੀ।
ਜੀ ਹੂੰ
ਜਿਹੜਾ ਯੂਥ ਅਕਾਲੀ ਦਲ ਦਾ ਪ੍ਰਧਾਨ ਸੀ, ਉੱਥੇ ਲਾਭ ਹੀਰਾ ਗਾਣਾ ਗਾ ਰਿਹਾ। ਮੈਂ ਲੰਘਦਿਆਂ ਵੇਖਿਆ, ਅਕਾਲੀ ਦਲ ਦੀ ਰੈਲੀ ਵੇਖ ਕੇ ਜਾਂਦੇ ਆ, ਕੰਧਾਂ ਤੇ ਭਈਏ ਬੈਠੇ ਆ ਝੰਡੇ ਫੜ ਕੇ ਕੇਸਰੀ। ਲਾਭ ਹੀਰਾ ਗਾਣਾ ਗਾ ਰਿਹਾ, ਸਾਡੇ ਹੁੰਦੇ ਹੱਕ ਹੈ ਨਹੀਂ ਕਿਸੇ ਹੋਰ ਨੂੰ ਵੈਲੀ ਅਖਵਾਉਣ ਦਾ। ਤੇ ਰੈਲੀ ਕਿਹਨਾਂ ਦੀ ਹੈ? ਸ਼੍ਰੋਮਣੀ ਅਕਾਲੀ ਦਲ ਦੀ। ਉੱਤੇ jathedar ਬੈਠੇ ਆ ਨੀਲੀਆਂ ਪੱਗਾਂ ਬੰਨ੍ਹ ਕੇ, ਤੇ ਗਾਣਾ ਕੀ ਲੱਗਾ ਹੋਇਆ, ਸਾਡੇ ਹੁੰਦੇ ਹੱਕ ਹੈ ਨਹੀਂ ਕਿਸੇ ਹੋਰ ਨੂੰ ਵੈਲੀ ਅਖਵਾਉਣ ਦਾ। ਇਹ ਵੈਲੀਆਂ ਦੀ ਪਾਰਟੀ ਸੀ। ਅਸਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਵੈਲੀਆਂ ਨੇ ਕਬਜ਼ਾ ਕੀਤਾ ਸੀ। ਅੱਜ ਕੌਮ ਨੇ ਇਹਨਾਂ ਨੂੰ ਨੰਗੇ ਕਰ ਦਿੱਤਾ, ਇਹਨਾਂ ਨੂੰ ਹੁਣ ਕੋਈ ਮੂੰਹ ਨਹੀਂ ਲਾ ਰਿਹਾ, ਆਪਣੀ ਸ਼ਾਖ ਨਹੀਂ ਲੱਭ ਰਹੀ ਆ। ਕੱਲ੍ਹ ਮੈਂ ਦੇਖਿਆ ਇੱਕ ਐਨ ਕੇ ਸ਼ਰਮਾ ਨਾਂ ਦਾ ਲੀਡਰ ਹੈ, ਉਹਨੇ ਜਥੇਦਾਰਾਂ ਦੇ ਬਾਰੇ ਬੜੀ ਬਦਤਮੀਜ਼ੀ ਦੇ ਨਾਲ ਸਵਾਲ ਕੀਤੇ ਆ। ਤੂੰ ਕੌਣ ਹੁੰਨਾ ਵੀ ਜਥੇਦਾਰਾਂ ਨੂੰ ਗੱਲ ਕਰਨ ਵਾਲਾ ਵੀ? ਨਾ ਤੇਰੀ ਅਕਲ ਨਾ ਸ਼ਕਲ, ਤੂੰ ਆਪਣਾ ਸਵਾਰਥ ਲੈ ਕੇ ਅਕਾਲੀ ਦਲ ਦੇ ਵਿੱਚ ਆਇਆ ਸੀ, ਤੇਰਾ ਸਵਾਰਥ ਪੂਰਾ ਹੋ ਗਿਆ, ਤੈਨੂੰ ਟਿਕਟ ਦਿੱਤੀ, ਤੂੰ ਐਮ ਐਲ ਏ ਬਣਿਆ, ਵੱਡੇ ਫੰਡ ਅੰਦਰ ਕੀਤੇ ਆ। ਅੱਜ ਅਕਾਲੀ ਦਲ ਦੀ ਨਹੀਂ, ਸ਼੍ਰੋਮਣੀ ਅਕਾਲੀ ਦਲ ਬਾਦਲ, ਅੱਜ ਬਾਦਲਾਂ ਦੀ ਬੇੜੀ ਡੁੱਬ ਗਈ ਹੈ। ਅਕਾਲੀ ਦਲ ਤਾਂ ਫੇਰ ਸੁਰਜੀਤੀ ਵਾਲੇ ਪਾਸੇ ਜਾਊਗਾ, ਅਕਾਲੀ ਬੈਠੇ ਥੋੜ੍ਹਾ ਰਹਿਣਗੇ। ਪੰਜਾਬ ਦੀ ਸਿਆਸਤ ਦੇ ਵਿੱਚ ਵੈਕਿਊਮ ਥੋੜ੍ਹਾ ਰਹੂਗਾ। ਲੱਗੇ ਹੋਏ ਆ ਅਕਾਲੀ ਮੀਟਿੰਗਾਂ ਕਰਨ। ਸ਼੍ਰੋਮਣੀ ਅਕਾਲੀ ਦਲ ਫੇਰ ਉਸੇ ਪਰਵਾਜ ਦੇ ਵਿੱਚ ਹੋਊਗਾ, ਫੇਰ ਉਸ ਸੁਰਜੀਤੀ ਦੇ ਵਿੱਚ ਹੋਊਗਾ। ਪਰ ਐਨ ਕੇ ਸ਼ਰਮਾ ਵਰਗੇ, ਅਨਿਲ ਜੋਸ਼ੀ ਵਰਗੇ ਇਹੋ ਜਿਹੇ ਬੰਦੇ ਅਕਾਲੀ ਦਲ 'ਚ ਭਰਤੀ ਕਰ ਲਏ। ਇੱਕ ਅੱਜ ਸਵੇਰੇ ਮੈਂ ਬਿਆਨ ਪੜ੍ਹਦਾ ਸੀ ਅਨਿਲ ਜੋਸ਼ੀ ਦਾ। ਅਨਿਲ ਜੋਸ਼ੀ ਕਹਿੰਦਾ ਜੀ ਅਕਾਲੀ ਦਲ ਤਾਂ ਜੀ ਪੰਥਕ ਮਸਲਿਆਂ ਤੇ ਸਿਆਸਤ ਕਰ ਰਿਹਾ ਹੁਣ। ਉਹ ਯਾਰ ਪੰਥਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਕਾਹਦੇ ਤੇ ਸਿਆਸਤ ਕਰੇ?
ਹੋਰ ਬਹੁਤ ਮਸਲੇ ਨੇ।
ਕਹਿੰਦਾ ਜੀ ਹੋਰ ਮਸਲਿਆਂ ਤੇ ਗੱਲ ਨਹੀਂ ਕਰਦਾ। ਇਹ ਪੰਥ ਦੀ ਅਗਵਾਈ ਕਰਨ ਵਾਸਤੇ ਜਿਹਦਾ ਰਾਜਸੀ ਨਿਸ਼ਾਨਾ ਸੀ ਖਾਲਸਾ ਜੀ ਕੇ ਬੋਲਬਾਲੇ ਕਾਇਮ ਕਰਨਾ ਸ਼੍ਰੋਮਣੀ ਅਕਾਲੀ ਦਲ ਦਾ, ਤੇ ਕੌਮ ਲਈ ਇਹੋ ਜਿਹਾ ਦੇਸ਼ ਕਾਲ ਪੈਦਾ ਕਰਨਾ ਜਿਹਦੇ ਵਿੱਚ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਹੋ ਸਕੇ, ਕੌਮ ਕਿਸੇ ਉਚਾਈ ਵਾਲੇ ਪਾਸੇ ਨੂੰ ਜਾ ਸਕੇ, ਇਹ ਰਾਜਸੀ ਨਿਸ਼ਾਨਾ। ਤੇ ਤੁਸੀਂ ਕਹਿੰਦੇ ਹੋਰ ਮਸਲਿਆਂ ਤੇ ਗੱਲ ਹੋਵੇ।
ਅੱਜ ਹਰ ਕਿਸੇ ਦੇ ਸਟੇਟਸ ਦੇ ਵਿੱਚ ਇੱਕ ਗੱਲ ਸੁਣਨ ਨੂੰ ਮਿਲ ਰਹੀ ਹੈ, ਜਥੇਦਾਰਾਂ ਦੀ ਬਲੈਕਮੇਲਿੰਗ ਤੇ ਕਿੰਨੀ ਦੇਰ ਚੁੱਪ ਰਹੇਗੀ ਐਸਜੀਪੀਸੀ? ਐਸਜੀਪੀਸੀ ਤੇ ਐਸਾ ਕਿਹੜਾ ਦਬਾਅ ਬਣਿਆ ਹੋਇਆ ਕਿ ਚੁੱਪ ਰਹਿਣਾ ਪੈ ਰਿਹਾ ਜੀ?
ਸਰਦਾਰ ਹਰਜਿੰਦਰ ਸਿੰਘ ਧਾਮੀ ਬੜੇ ਸੁਲਝੇ ਹੋਏ ਨੇ, ਤੇ ਮੈਂ ਉਹਨਾਂ ਨੂੰ ਅਪੀਲ ਕਰੂੰਗਾ ਕਿ ਪੰਥ ਵਾਲੇ ਪਾਸੇ ਖੜੀਏ। ਜੋ ਪੰਥ ਕਹਿੰਦਾ, ਜੋ ਸੰਗਤ ਕਹਿੰਦੀ ਹੈ, ਉਹਦੇ ਤੇ ਫੁੱਲ ਚੜਾਈਏ। ਤੁਹਾਨੂੰ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਮੈਂਬਰ ਸਾਹਿਬਾਨਾਂ ਨੇ ਫੇਰ ਪ੍ਰਧਾਨਗੀ ਦੀ ਤੁਹਾਨੂੰ ਚੁਣਿਆ ਗਿਆ ਹੈ, ਤੁਹਾਨੂੰ ਇਹ ਸਰਦਾਰੀ ਮਿਲੀ ਹੈ, ਇਨਸਾਫ ਕਰਿਓ ਇਸ ਪਦਵੀ ਦੇ ਨਾਲ।
ਅਕਾਲੀ ਦਲ ਦਾ ਨਾਮ ਲੈਂਦਿਆਂ ਹੀ ਬਾਗੀ ਧੜਾ ਆ ਜਾਂਦਾ ਹੈ। ਕੀ ਲੱਗਦਾ ਬਾਦਲ ਨੂੰ ਇਸ ਪਦ ਤੋਂ ਹਟਾ ਕੇ ਅਕਾਲੀ ਦਲ ਬਚ ਸਕਦੀ ਹੈ ਜਾਂ ਬਾਗੀ ਧੜਾ ਬਾਗੀ ਕਿਸ ਤੋਂ ਹੈ ਜੀ?
ਮੈਨੂੰ ਤਾਂ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਬਾਗੀ ਕਿਹਦੇ ਤੋਂ ਨੇ।
ਹੂੰ
ਕੀ ਇਹ ਬਾਦਲਾਂ ਦੇ ਪਤਨ ਤੋਂ ਬਾਗੀ ਨੇ, ਮਾੜੇ ਸਮੇਂ ਤੋਂ ਬਾਗੀ ਨੇ? ਉਹ ਕਹਿੰਦੇ ਨਾ ਕਿ ਮਾੜੇ ਸਮੇਂ ਦੇ ਵਿੱਚ ਤੇ ਘਰ ਵਾਲੀ ਵੀ ਸਾਥ ਛੱਡ ਜਾਂਦੀ ਹੈ, ਇਹ ਕਿਤੇ ਉਦਾਂ ਦੇ ਤੇ ਨਹੀਂ।
ਵੀ ਅੱਜ ਬਾਦਲਾਂ ਤੇ ਮਾੜਾ ਸਮਾਂ ਆ ਗਿਆ ਤੇ ਅੱਜ ਉਹਦਾ ਸਾਥ ਛੱਡ ਕੇ ਭੱਜ ਰਹੇ ਹੋ, ਇਹ ਤਾਂ ਇੱਕ ਸਮਾਜਿਕ ਤੌਰ ਤੇ ਵੀ ਬੜੀ ਮਾੜੀ ਗੱਲ ਹੈ। ਤੇ ਜੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਬਾਗੀ ਹਾਂ, ਕਿਹਦੇ ਤੋਂ ਬਾਗੀ ਹੋ? ਅਕਾਲੀ ਦਲ ਤੋਂ ਬਾਗੀ ਹੋ? ਸਪਸ਼ਟ ਕਰੋ ਲੋਕਾਂ ਨੂੰ। ਜੇ ਬਾਦਲਾਂ ਤੋਂ ਬਾਗੀ ਜੇ ਤੇ ਦੋ ਹਜ਼ਾਰ ਪੰਦਰਾਂ 'ਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਦੋਂ ਬਾਗੀ ਕਿਉਂ ਨਹੀਂ ਹੋਏ? ਜਦੋਂ ਹਜ਼ਾਰ ਆਲਮ ਵਰਗੇ, ਦਰਬਾਰੇ ਗੁਰੂ ਵਰਗੇ, ਜਦੋਂ ਸੁਮੇਧ ਸੈਣੀ ਵਰਗੇ ਪੰਥ ਦੋਖੀ ਨੇ ਜਿਹੜੇ, ਜਿਨ੍ਹਾਂ ਨੇ ਸਿੱਖ ਨੌਜਵਾਨਾਂ ਦਾ ਕਤਲ ਕੀਤਾ, ਉਹਨਾਂ ਨੂੰ ਵੱਡੇ ਅਹੁਦੇ ਦਿੱਤੇ, ਉਸ ਸਮੇਂ ਤੁਸੀਂ ਕਿਉਂ ਨਹੀਂ ਕੁਝ ਕੀਤਾ? ਉਸ ਸਮੇਂ ਕਿਉਂ ਨਹੀਂ ਬੋਲੇ? ਉਸ ਸਮੇਂ ਬਾਗੀ ਕਿਉਂ ਨਹੀਂ ਹੋਏ ਤੁਸੀਂ? ਜਦੋਂ ਬਹਿਬਲ ਕਲਾਂ ਦੇ ਵਿੱਚ ਗੁਰਬਾਣੀ ਦਾ ਜਾਪ ਕਰਦੇ ਹੋਏ ਸਿੱਖਾਂ ਦੇ ਉੱਤੇ ਗੋਲੀ ਚਲਾ ਕੇ ਕ੍ਰਿਸ਼ਨ ਭਗਵਾਨ ਸਿੰਘ ਨੂੰ ਸ਼ਹੀਦ ਕਰ ਦਿੱਤਾ, ਸਿੰਘ ਸ਼ਹੀਦ ਕਰ ਦਿੱਤੇ ਗੋਲੀਆਂ ਚਲਾ ਕੇ, ਉਸ ਦਿਨ ਤੁਸੀਂ ਬਾਗੀਪੁਣਾ ਕਿਉਂ ਨਹੀਂ ਦਿਖਾਇਆ? ਵੀ ਜਿਸ ਦਿਨ akal takhat ਸਾਹਿਬ ਦੀ ਮਾਨ ਮਰਿਆਦਾ ਨੂੰ ਢਾਹ ਲਾ ਕੇ ਸਰਸੇ ਵਾਲੇ ਪਖੰਡੀ ਨੂੰ ਮੁਆਫੀ ਦਵਾ ਦਿੱਤੀ, ਉਸ ਦਿਨ ਤੁਸੀਂ ਕਿਉਂ ਨਹੀਂ ਬੋਲੇ? ਉਸ ਦਿਨ ਤੁਹਾਡਾ ਬਾਗੀਪੁਣਾ ਕਿੱਥੇ ਸੀ? ਤੁਸੀਂ ਹਾਲਾਤਾਂ ਤੋਂ ਬਾਗੀ ਹੋ। ਕੱਲ੍ਹ ਨੂੰ ਬਾਦਲਾਂ ਦੀ ਫੇਰ ਚੜ੍ਹਦੀ ਕਲਾ ਹੋ ਗਈ ਤੇ ਤੁਸੀਂ ਸਾਰਿਆਂ ਨੇ ਉਹਨਾਂ ਦੇ ਨਾਲ ਚਲੇ ਜਾਣਾ। ਇਹ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਇਹਨਾਂ ਦੇ ਕਿਰਦਾਰ ਲੋਕਾਂ ਨੂੰ ਪਤਾ ਨੇ ਕੀ ਨੇ ਇਹਨਾਂ ਦੇ ਕਿਰਦਾਰ। ਚੰਦੂ ਮਾਜਰਾ ਟੀਵੀ ਤੇ ਬਹਿ ਕੇ ਬਾਦਲਾਂ ਵੱਲੋਂ ਡਿਬੇਟ ਕਰਦਾ ਹੁੰਦਾ ਸੀ ਨਾ, ਤੇ ਜਗੀਰ ਕੌਰ ਹੀ ਉਦੋਂ ਬਿਆਨ ਦਿੰਦੀ ਸੀ ਵੱਡੇ ਵੱਡੇ ਲੱਛੇਦਾਰ। ਇਹ ਇਹਨਾਂ ਇਹਨਾਂ ਲੋਕਾਂ ਨੂੰ ਇਹ ਬਾਗੀਪੁਣਾ ਛੱਡ ਦੇਣਾ ਚਾਹੀਦਾ, ਹੁਣ ਘਰੇ ਬਹਿ ਕੇ ਆਰਾਮ ਕਰਨਾ ਚਾਹੀਦਾ। ਜਦੋਂ ਭਾਈ ਸਾਹਿਬ ਦੇਗ ਤੇ ਕੜਛਾ ਅਸੀਂ ਇਕੱਠਾ ਹੀ ਬਦਲਿਆ, ਜਦੋਂ ਬਦਲਿਆ, ਇਹ ਨਹੀਂ ਵੀ ਦੇਗ ਰੱਖ ਲਈ ਤੇ ਕੜਛਾ ਪੁਰਾਣਾ ਹੀ, ਕੜਛਾ ਵੀ ਨਾਲ ਹੀ ਬਦਲਿਆ ਜਾਊਗਾ। ਜੇ ਦੇਗ ਬਦਲਾਂਗੇ ਨਾ ਤੇ ਕੜਛਾ ਵੀ ਨਾਲ ਹੀ ਬਦਲਿਆ ਜਾਊਗਾ, ਇਹ ਕੜਛੇ ਰਹਿਣੇ ਨਹੀਂ।
ਤੁਹਾਨੂੰ ਕੀ ਲੱਗਦਾ, ਕੀ ਗਰੰਟੀ ਹੈ ਨਵਾਂ Akali Dal ਸੱਚਾ ਸੁੱਚਾ ਹੋਵੇਗਾ? ਪਹਿਲਾਂ ਤਾਂ ਲੋਕਾਂ ਨੂੰ ਇਹ ਵੀ ਚੰਗੇ ਲੱਗਦੇ ਸੀਗੇ ਜੀ।
ਯਾਰ, ਗੁਰੂ ਕਾ ਸਿੱਖ ਚੜ੍ਹਦੀ ਕਲਾ 'ਚ ਰਹਿੰਦਾ ਤੇ ਅਸੀਂ ਆ ਖਾਲਸਾ ਕਾਲਜ ਦੇ ਵਿੱਚ ਖੜੇ ਹਾਂ ਅੰਮ੍ਰਿਤਸਰ, ਇੱਥੋਂ ਨਿਕਲਿਆ Akali Dal, ਇੱਥੋਂ ਨਿਕਲੀ ਸਿੱਖ ਸਟੂਡੈਂਟ ਫੈਡਰੇਸ਼ਨ। ਇਹਨਾਂ ਨੇ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਘਾਣ ਕਰਨ ਵਾਸਤੇ ਐਸ ਵਾਈ ਬਣਾਤੀ, ਮੋਨਿਆਂ ਘੋਨਿਆਂ ਦੀ ਜਥੇਬੰਦੀ, ਯੂਥ Akali Dal ਬਣਾਤਾ। ਸਿੱਖ ਸਟੂਡੈਂਟ ਫੈਡਰੇਸ਼ਨ ਦੁਬਾਰਾ ਜੇ ਖੜੀ ਹੋ ਗਈ ਹੈ, ਗੁਰੂ ਨੇ ਕਿਰਪਾ ਕੀਤੀ ਹੈ, ਸਮਾਂ ਦਿੱਤਾ, ਤੇ Akali Dal ਵੀ ਨਿਕਲੂਗਾ। ਪੰਥਕ ਚਿਹਰੇ ਸਾਹਮਣੇ ਆਉਣਗੇ, ਬੁਲਾਰੇ ਆਉਣਗੇ, ਉਹੀ ਗਾਤਰਿਆਂ ਵਾਲਿਆਂ ਦੀ ਸਰਕਾਰ ਬਣੂਗੀ, ਉਹ ਕਸ਼ਹਿਰੇ ਵਾਲਿਆਂ ਦੀ ਸਰਕਾਰ ਬਣੂਗੀ, ਸਮਾਂ ਦੂਰ ਨਹੀਂ। ਗੱਲ ਇਹ ਹੈ ਕਿ ਇਸ ਪਾਸੇ ਧਿਆਨ ਕਿੱਦਾਂ ਜਾਂਦਾ। ਹੁਣ ਸਾਰੀਆਂ ਪੰਥਕ ਧਿਰਾਂ ਆਪਸ 'ਚ ਮੀਟਿੰਗਾਂ ਕਰ ਰਹੀਆਂ। ਮੈਨੂੰ ਲੱਗਦਾ ਆਸ ਆ ਕਿ ਛੇਤੀ ਗੁਰੂ ਕਿਰਪਾ ਕਰੂਗਾ ਕਿ Akali Dal ਜਿਹੜਾ ਫੇਰ ਉਸ ਸੁਰਜੀਤੀ ਦੇ ਵਿੱਚ, ਚਾਹੇ ਉਸ ਰੂਪ 'ਚ ਆਏ ਜਾਂ ਕਿਸੇ ਹੋਰ ਰੂਪ ਦੇ ਵਿੱਚ ਆਏ, ਆਊਗਾ ਜ਼ਰੂਰ। ਪਰ ਬਾਦਲ ਤੇ ਬਾਦਲਾਂ ਦੇ ਜਿਹੜੇ ਸਾਥੀ ਹੈ, ਇਹਨਾਂ ਨੂੰ ਗੁਰੂ ਸਾਹਿਬ ਨੇ ਹੁਣ ਬਖਸ਼ਣਾ ਨਹੀਂ।
ਚੁਰਾਸੀ ਵੇਲੇ ਜੋ ਹੋਇਆ ਉਸ ਤੋਂ ਬਾਅਦ ਕਾਂਗਰਸ ਨੂੰ ਮਾੜਾ ਕਿਹਾ ਸੀ, ਹੈ ਵੀ ਚਲੋ ਜਿਸ ਤਰੀਕੇ ਜੋ ਹੋਇਆ, ਬੇਅਦਬੀਆਂ ਤੋਂ ਬਾਅਦ Akali Dal ਮਾੜੇ ਹੋ ਗਏ। ਆਮ ਪਾਰਟੀ ਆਈ ਹੈ, ਅਸੀਂ ਚੁਣਿਆ, ਦੋ ਸਾਲਾਂ ਦੇ ਵਿੱਚ ਉਹ ਮਾੜੇ ਹੋ ਚੁੱਕੇ ਆ। ਨਵਾਂ ਕੀ ਆ ਰਿਹਾ ਸਾਡੇ ਲਈ? ਅਸੀਂ ਵਿਸ਼ਵਾਸ ਕਿਹਦੇ ਤੇ ਕਰ ਰਹੇ ਹਾਂ ਜੀ?
ਤੁਸੀਂ ਇਹ ਦੇਖੋ ਕਿ ਗੁਰੂ ਪਾਤਸ਼ਾਹ ਕਿਰਪਾ ਕਰੇ, ਅਸੀਂ ਤਾਂ ਅਰਦਾਸ ਕਰਦੇ ਪਾਤਸ਼ਾਹ ਸਾਨੂੰ ਰਾਜ ਭਾਗ ਬਖਸ਼। ਜਦੋਂ ਆਪਣਾ ਰਾਜ ਨਾ ਹੋਵੇ ਫਿਰ ਇਹੋ ਜਿਹੀਆਂ ਸਥਾਈ ਜਿਹੜੀਆਂ ਸਥਾਈ ਸੰਤੁਸ਼ਟੀਆਂ ਹੁੰਦੀਆਂ ਇੰਨਾ ਕੁ ਚਿਰ ਹੀ ਰਹਿੰਦੀਆਂ। ਅਸੀਂ ਚੁਣ ਵੀ ਲਵਾਂਗੇ, ਸਰਕਾਰ ਵੀ ਬਣਾ ਲਾਂਗੇ, ਹੋਰ ਵੀਹਾਂ ਸਾਲਾਂ ਨੂੰ ਫੇਰ ਸਾਨੂੰ ਇੱਥੇ ਹੀ ਸਿਚੁਏਸ਼ਨ ਦੇ ਉੱਤੇ ਆ ਕੇ ਖੜ੍ਹੇ ਹੋਣਾ ਪੈਣਾ। ਜਦੋਂ ਉੱਨੀ ਸੌ ਸਤਾਨਵੇਂ ਦੇ ਵਿੱਚ ਬਾਦਲਾਂ ਦੀ ਸਰਕਾਰ ਬਣੀ ਸੀ ਨਾ ਜੀ, ਤੇ ਲੋਕਾਂ ਨੇ ਇਹਨਾਂ ਦੇ ਲੀਡਰਾਂ ਨੂੰ ਹਾਰ ਪਾ ਪਾ ਕੇ ਘਰਾਂ 'ਚ ਲਿਆਂਦਾ, ਕਿਹਾ ਕਿ ਪੰਥ ਦੀ ਸਰਕਾਰ ਬਣ ਗਈ, ਗਾਤਰਿਆਂ ਵਾਲਿਆਂ ਦੀ ਸਰਕਾਰ ਬਣ ਗਈ। ਲੋਕਾਂ 'ਚ ਇੰਨਾ ਚਾਅ ਤੇ ਉਤਸ਼ਾਹ ਸੀ ਤੇ ਅੱਜ ਉਹੀ ਲੀਡਰ ਨੇ ਕੀ ਹਾਲਾਤ ਆ ਇਹਨਾਂ ਦੇ, ਕੋਈ ਮੂੰਹ ਲਾ ਕੇ ਰਾਜੀ ਨਹੀਂ। ਇਸ ਵਾਰੀ ਤਾਂ ਚੋਣਾਂ, ਜਿਮਨੀ ਚੋਣਾਂ ਲੜਨ ਤੋਂ ਭੱਜ ਗਏ, ਪਤਾ ਕਿ ਵੋਟ ਨਹੀਂ ਪੈਣੀ, ਜ਼ਮਾਨਤਾਂ ਜ਼ਬਤ ਹੋਣੀਆਂ, ਕਿਸ ਸਥਿਤੀ ਤੇ ਖੜ ਗਏ, ਖੜ ਗਏ ਆ ਕੇ।
ਅੱਜ
ਗੁਰੂ ਕਿਰਪਾ ਕਰੂਗਾ, ਇਹ ਪੰਥ ਚੜ੍ਹਦੀ ਕਲਾ 'ਚ ਜਾਣਾ। ਸਿਆਸੀ ਪਾਰਟੀ ਸਥਾਈ ਸੰਤੁਸ਼ਟੀ ਵਾਸਤੇ ਵੀ ਮਿਲੂਗੀ ਤੇ ਖਾਲਸੇ ਪੰਥ ਨੂੰ ਰਾਜ ਵੀ ਮਿਲੂਗਾ।
ਹੋਰ ਦੋ ਚਾਰ ਮੁੱਦੇ ਅਸੀਂ ਤੁਹਾਡੇ ਨਾਲ ਡਿਸਕਸ ਕਰਨੇ ਆ, ਜਿਵੇਂ ਕਹਿ ਸਕਦੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਇੱਕ ਰੂਪ ਧਾਰਨ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਚਾ ਬਿਠਾਇਆ ਗਿਆ ਕੁਰਸੀ ਡਾਹ ਕੇ, ਉਸ ਨੂੰ ਕਿਵੇਂ ਦੇਖਦੇ ਹੋ? ਦੂਸਰੇ ਪਾਸੇ ਅਰਵਿੰਦ ਕੇਜਰੀਵਾਲ ਗੱਡੀ 'ਚ ਬੈਠਦੇ ਆ, ਦਸਤਾਰ ਲਗਾ ਕੇ ਨਾਲ ਹੀ ਰੱਖ ਦਿੰਦੇ ਆ ਉਸ ਤੇ।
ਇਹਦੇ ਦੋ ਕਾਰਨ ਹੋ ਜਾਂਦੇ ਆ, ਇੱਕ ਤਾਂ ਸ਼ਰਾਰਤ ਹੁੰਦੀ ਹੈ ਕਿ ਬੰਦੇ ਜਾਣ ਬੁੱਝ ਕੇ ਕਰਦੇ ਆ, ਇੱਕ ਉੱਥੋਂ ਤੱਕ ਪ੍ਰਚਾਰ ਦੀ ਕਮੀ ਹੁੰਦੀ ਹੈ। ਅੱਜ ਕੋਈ ਗੁਰੂ ਕਾ ਪਿਆਰਾ ਹਿੰਦੀ 'ਚ ਪ੍ਰਚਾਰ ਕਰਨ ਲੱਗ ਜੇ ਤੇ ਅਸੀਂ ਉਹਦੇ ਗਲ ਪੈਣ ਤੱਕ ਜਾਂਦੇ, ਪੰਜਾਬੀ 'ਚ ਕਿਉਂ ਨਹੀਂ ਕਰਦਾ? ਉਹ ਸਿੰਧੀ ਸਿੱਖ ਨੇ, ਮੱਧ ਪ੍ਰਦੇਸ਼ ਦੇ ਰਹਿਣ ਵਾਲੇ, ਮੁੰਬਈ ਦੇ ਵਿੱਚ ਰਹਿਣ ਵਾਲੇ, ਉਹਨਾਂ ਨੂੰ ਨਹੀਂ ਪੰਜਾਬੀ ਸਮਝ ਆਉਂਦੀ ਯਾਰ। ਉੱਥੇ ਸਿੱਖ ਪ੍ਰਚਾਰਕ ਇਹੋ ਜਿਹੇ ਤਿਆਰ ਕਰਨੇ ਚਾਹੀਦੇ ਜਿਹੜੇ ਉਹਨਾਂ ਦੀਆਂ ਭਾਸ਼ਾਵਾਂ ਦੇ ਵਿੱਚ ਪ੍ਰਚਾਰ ਕਰ ਸਕਣ, ਉਹਨਾਂ ਨੂੰ ਦੱਸ ਸਕਣ ਵੀ ਆਹ ਚੀਜ਼ ਸਾਡੇ ਮਨਮਤ ਆ, ਉਹ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਰਦੇ ਆ, ਸਮਝ ਜਾਣਗੇ, ਕੋਈ ਵੱਡੀ ਗੱਲ ਨਹੀਂ।
ਠੀਕ ਹੈ, ਮਨਮਤ ਹੋਣਗੇ। ਇੱਕ ਬੀਬੀ ਆਉਂਦੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਸਨੇ ਰੂਪ ਧਾਰਨ ਕੀਤਾ ਹੈ, ਉਸਦੇ ਪੈਰ ਤੇ ਮੱਥਾ ਰੱਖ ਕੇ ਮੱਥਾ ਟੇਕਦੇ ਆ ਤੇ ਆਪਣੇ ਆਪ ਨੂੰ ਬੜਾ ਵਡਭਾਗਾ ਸਮਝ ਰਹੇ ਆ ਜੀ।
ਇਹ ਸਾਰੀਆਂ ਚੀਜ਼ਾਂ ਸਾਰੀਆਂ ਚੀਜ਼ਾਂ ਅਗਿਆਨਤਾ ਚੋਂ ਨਿਕਲਦੀਆਂ। ਜਿਸ ਬੰਦੇ ਨੂੰ ਇਹ ਪਤਾ ਹੀ ਨਹੀਂ ਕਿ ਮੈਂ ਕੀ ਕਰਮ ਕਰ ਰਿਹਾ, ਤੇ ਆਪਾਂ ਹੁਣ ਉਹਦੇ ਗੋਲੀ ਥੋੜਾ ਮਾਰ ਦੇਵਾਂਗੇ।
ਹੂੰ
ਆਪਾਂ ਉਸ ਬੰਦੇ ਨੂੰ ਸਜ਼ਾ ਦੇ ਸਕਦੇ ਹਾਂ ਜਿਹਨੂੰ ਜਾਣਕਾਰੀ ਹੋਵੇ ਤੇ ਜਾਣਬੁੱਝ ਕੇ ਕਰ ਰਿਹਾ ਹੋਵੇ, ਜਿਵੇਂ ਸਰਸੇ ਵਾਲੇ ਨੇ ਕੀਤਾ।
ਜੀ,
ਉਹ ਸਿੰਧੀ ਸਿੱਖ ਨੇ, ਉਹ ਕੇਸ ਵੀ ਨਹੀਂ ਰੱਖਦੇ, ਗੁਰੂ ਨਾਨਕ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਆ।
ਸਮਝਾਉਣ ਦੀ ਲੋੜ ਹੈ।
ਉਹਨਾਂ ਨੂੰ ਸਮਝਾਉਣ ਦੀ ਲੋੜ ਆ, ਉਹਨਾਂ ਦੀ ਭਾਸ਼ਾ ਦੇ ਵਿੱਚ ਪ੍ਰਚਾਰ ਕਰਨ ਦੀ ਜ਼ਰੂਰਤ ਆ। ਉਹਨਾਂ ਦੇ ਕੋਲੋਂ ਆਪਣੇ ਪ੍ਰਚਾਰਕ ਭੇਜਣੇ ਚਾਹੀਦੇ ਆ। ਉਹਨਾਂ ਨੂੰ ਜਿਹੜੀ ਉਹਨਾਂ ਨੇ ਭੁੱਲ ਕੀਤੀ ਹੈ ਉਹ ਦੱਸੋ, ਰਹਿਤ ਮਰਿਆਦਾ ਮੁਤਾਬਕ ਗਲਤੀ ਹੈ, ਭੁੱਲ ਬਖਸ਼ਾਈ ਜਾ ਸਕਦੀ ਹੈ। ਫਿਰ ਉੱਥੇ ਆਪਣੇ ਪ੍ਰਚਾਰਕ ਭੇਜ ਕੇ ਮਹੀਨਾ ਵਾਰੀ, ਹਫ਼ਤਾ ਵਾਰੀ ਗੁਰਮਤਿ ਟ੍ਰੇਨਿੰਗ ਕੈਂਪ ਲਾਏ ਜਾਣ, ਜਿਹੜੇ ਉਹਨਾਂ ਦੀ ਭਾਸ਼ਾ ਦੇ ਵਿੱਚ ਉਹਨਾਂ ਨੂੰ ਗੁਰਮਤਿ ਸਿਖਾਉਣ। ਤੇ ਅਸੀਂ ਉਹ ਸਿੰਧੀ ਸਮਾਜ ਹੋ ਗਿਆ, ਕਾਬਲ ਦੀ ਸੰਗਤ ਹੋ ਗਈ, ਹੋਰ ਗੁਰੂ ਨਾਨਕ ਸਾਹਿਬ ਜੀ ਦੇ ਬੜੇ ਪੰਥ ਨੇ। ਇਹ ਖਾਲਸਾ ਪੰਥ ਬਹੁਤ ਵਿਸ਼ਾਲ ਆ, ਬੜੀ ਸੰਗਤ ਆ ਜਿਹੜੀ ਗੁਰੂ ਨਾਨਕ ਸਾਹਿਬ ਜੀ ਨੂੰ ਮੰਨਦੀ ਹੈ। ਬਸ ਉੱਥੋਂ ਤੱਕ ਪ੍ਰਚਾਰ ਪਹੁੰਚਾਉਣ ਦੀ ਜ਼ਰੂਰਤ ਆ, ਗੁਰੂ ਕਿਰਪਾ ਕਰੂਗਾ
ਜੁਗਰਾਜ ਵੀਰੇ, ਆਖਰੀ ਸਵਾਲ ਪੁੱਛਾਂਗਾ, ਅਰਵਿੰਦ ਕੇਜਰੀਵਾਲ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਗੱਡੀ 'ਚ ਬੈਠਦੇ ਆ, ਦਸਤਾਰ ਨੂੰ ਟੋਪੀ ਵਾਂਗ ਉਤਾਰ ਕੇ ਰੱਖ ਦਿੰਦੇ। ਹਾਲਾਂਕਿ ਜੇਕਰ ਦਸਤਾਰ ਸਜਾਈ ਹੈ ਤਾਂ ਇਹ ਵੀ ਸ਼ਾਇਦ ਵੀਡੀਓਜ਼ ਦੇ ਵਿੱਚ ਦੇਖਿਆ ਹੋਊਗਾ ਕਿ ਪੱਗ ਦਾ ਕੱਲਾ ਕੱਲਾ ਲੜ ਖੋਲ ਕੇ ਪੱਗ ਉਤਾਰਨੀ ਚਾਹੀਦੀ ਹੈ।
ਜੀ। ਮੂਰਖ ਤੇ ਉਹ ਲੋਕ ਨੇ ਜਿਹੜੇ ਉਹਨਾਂ ਦੇ ਸਿਰ ਦੇ ਉੱਤੇ ਪੱਗ ਬੰਨ੍ਹਦੇ ਆ। ਇਹ ਦਸਤਾਰ ਬੜੇ ਸਿਰ ਦੇ ਕੇ ਮਿਲੀ ਹੈ, ਬੜਾ ਖੂਨ ਡੋਲ ਕੇ ਮਿਲੀ ਹੈ। ਤੇ ਕੇਜਰੀਵਾਲ ਦੇ ਵੱਡਿਆਂ ਨੇ ਕਿੱਥੇ ਸਿਰ ਡੋਲ ਖੂਨ ਡੋਲਿਆ, ਉਹਦੇ ਵੱਡਿਆਂ ਨੇ ਕਿੱਥੇ ਸਿਰ ਦਿੱਤਾ? ਜੇ ਸਿਰ ਦਿੱਤਾ ਹੁੰਦਾ ਤੇ ਉਹਨੂੰ ਪੱਗ ਦੀ ਕਦਰ ਹੁੰਦੀ। ਸਾਡੇ ਵਡੇਰਿਆਂ ਨੇ ਖੂਨ ਡੋਲਿਆ, ਸਾਡੇ ਵਡੇਰਿਆਂ ਨੇ ਸ਼ਹਾਦਤਾਂ ਦਿੱਤੀਆਂ ਨੇ ਇਸ ਪੱਗ ਲਈ, ਇਸ ਦਸਤਾਰ ਲਈ। ਸਾਨੂੰ ਇਹਦੇ ਸਨਮਾਨ ਦਾ ਪਤਾ, ਉਹਨਾਂ ਨੂੰ ਇਹਦੇ ਸਨਮਾਨ ਦਾ ਨਹੀਂ ਪਤਾ ਤੇ ਨਾ ਹੀ ਉਹ ਸਿਰ ਪੱਗ ਦੇ ਯੋਗ ਆ। ਇਹ ਪੋਲੀਟੀਕਲ ਪਾਰਟੀਆਂ ਵਾਲੇ ਲੀਡਰਾਂ ਨੂੰ ਸਮਝਣਾ ਚਾਹੀਦਾ ਵੀ ਇਹੋ ਜਿਹੇ ਬੰਦਿਆਂ ਦੇ ਸਿਰ ਦੇ ਉੱਤੇ ਪੱਗ ਨਹੀਂ ਬੰਨਣੀ ਚਾਹੀਦੀ।
ਜਿਹੜਾ ਸਿਰ ਬਣਿਆ ਟੋਪੀ ਲਈ, ਉਹਦੇ ਸਿਰ ਤੇ ਪੱਗ ਨਾ ਰੱਖੋ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਵਿਸ਼ੇਸ਼ ਮੁੱਦਿਆਂ ਦੀ ਗੱਲ ਕਰੀਏ ਤਾਂ ਜਿਸ ਤਰੀਕੇ ਅਕਾਲੀ ਦਲ ਚਰਚਾਵਾਂ ਦੇ ਵਿੱਚ ਬਣਿਆ ਹੋਇਆ, ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਬਾਅਦ ਜੇ ਗੱਲ ਕਰ ਰਹੇ ਹਾਂ, ਅਨਿਲ ਜੋਸ਼ੀ ਦਾ ਅਸਤੀਫਾ ਆਉਂਦਾ ਹੈ, ਹੋਰ ਲੀਡਰਸ਼ਿਪ ਐਨ ਕੇ ਸ਼ਰਮਾ ਦੀ ਗੱਲ ਕਰਦੇ ਹਾਂ, ਜਥਾ jathedar ਸਾਹਿਬ ਦੇ ਉੱਤੇ ਕਾਫੀ ਸਵਾਲ ਖੜੇ ਕਰ ਦਿੱਤੇ ਗਏ, ਕਾਫੀ ਕਹਿ ਸਕਦੇ ਹਾਂ ਐਸੀ ਬੋਲੀ ਦੇ ਵਿੱਚ ਉਹਨਾਂ ਤੇ ਸਵਾਲ ਕੀਤੇ ਜੋ ਬਖਸ਼ਣਯੋਗ ਨਹੀਂ ਹੈ। ਪਰ ਆਖਰਕਾਰ ਅਕਾਲੀ ਦਲ ਜੇਕਰ ਨਵਾਂ ਆਉਂਦਾ ਤਾਂ ਕੀ ਗਰੰਟੀ ਹੈ ਕਿ ਉਹ ਸੱਚਾ ਸੁੱਚਾ ਹੋਵੇਗਾ? ਕਿਉਂਕਿ ਇਹੀ ਅਕਾਲੀ ਦਲ ਪਹਿਲਾਂ ਲੋਕਾਂ ਨੂੰ ਚੰਗਾ ਲੱਗਦਾ ਸੀਗਾ। ਜਥੇਦਾਰਾਂ ਦੇ ਉੱਤੇ ਕਿੰਨਾ ਕੁ ਦਬਾਅ, ਐਸਜੀਪੀਸੀ ਕਿਉਂ ਨਹੀਂ ਬੋਲ ਪਾ ਰਹੀ ਇਸ ਮੁੱਦੇ ਤੇ? ਐਸਾ ਕਿਹੜਾ ਦਬਾਅ ਬਣਿਆ ਹੋਇਆ? ਸੰਗਤ ਇਹ ਵੀ ਸਵਾਲ ਕਰਦੀ ਹੈ, ਜੇ ਇਸ ਬਾਦਲ ਦੀ ਤੁਸੀਂ ਹੁਣ ਗੱਲ ਕਰ ਰਹੇ ਹੋ, ਉਹਨਾਂ ਬਾਦਲਾਂ ਦੇ ਅਨੁਸਾਰ ਤੁਸੀਂ ਚੱਲਦੇ ਰਹੋ, ਅੱਜ ਉਹਨਾਂ ਬਾਦਲਾਂ ਨੂੰ ਘੇਰ ਲਿਆ। ਸੋ ਜੇਕਰ ਗੱਲ ਪੰਥ ਦੀ ਹੈ ਤਾਂ ਅਕਾਲੀ ਦਲ ਨਹੀਂ, ਕੁਝ ਬੰਦੇ ਮਾੜੇ ਹੋ ਸਕਦੇ ਆ, ਕਿਉਂਕਿ ਸਾਡੇ ਖੂਨ ਚੋਂ ਨਿਕਲੀ ਹੋਈ ਪਾਰਟੀ ਹੈ। ਸੋ ਇਸ ਨੂੰ ਕਹਿ ਸਕਦੇ ਹਾਂ ਕਿ ਪੰਜਾਬ ਦੀ ਸਿੱਖਾਂ ਦੀ ਇੱਕ ਐਸੀ ਪਾਰਟੀ ਹੈ ਜੋ ਹਾਲੇ ਤੱਕ ਬਰਕਰਾਰ ਨਹੀਂ ਰਹਿ ਪਾ ਰਹੀ। ਸੋ ਉਸ ਨੂੰ ਕਿਸ ਤਰੀਕੇ ਜ਼ਿੰਦਾ ਰੱਖਣਾ ਹੈ, ਹੁਣ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਬਾਅਦ ਜੋ ਚਰਚਾਵਾਂ ਬਣੀਆਂ ਉਸ ਤੇ ਬਣਿਆ ਹੋਇਆ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।